ਬੋਵੀ ਜੀ ਦਸ਼ਮੇਸ਼ ਨਗਰ ਜੋੜਾ ਫੜਕ ਜੀ ਗਲੀ ਨੰਬਰ 17 ਜੀ ਕੀ ਗੱਲ ਬਾਤ ਹੋਈ ਹੈ ਗੱਲ ਬਾਤ ਕੁਛ ਨਹੀਂ ਇਹ ਘਰੇਲੂ ਲੜਾਈ ਹੈ ਘਰ ਦੀ ਉਹਦੀ ਆਪਸ ਚ ਹਾਂਜੀ ਤੇ ਆਗੇ ਮੇਰੀ ਪਹਿਲੇ ਭੈਣ ਨੂੰ ਘਰੇ ਕੁੱਟ ਕੇ ਆਇਆ ਵਾ ਠੀਕ ਹੈ ਜੀ ਬਾਅਦ ਇੱਥੇ ਆਗੇ ਹਨੂ ਪਰਸੋ ਲੜਾਈ ਹੋਈ ਆ ਵੇ ਕੋ ਅੰਦਰ ਐਲਈਡੀਆਂ ਤੋੜ ਗਿਆ ਸਾਰੀਆਂ ਮੇਰੇ ਸੋਹਰੇ ਗਲ ਪੈ ਕੇ ਗਿਆ ਉੱਥੇ ਕੁੱਟ ਕੇ ਆਇਆ ਫਿਰ ਇੱਥੇ ਆ ਕੇ ਹੁਣ 10 ਮੁੰਡੇ ਲਿਆਇਆ ਹੈ ਨਾਲ ਗੋਲੀਆਂ ਚਲਾਈਆਂ ਇਹਨੇ ਤੇ ਨਾਲ ਈਟਾਂ ਮਾਰੀਆਂ ਵਾ ਇੱਥੋਂ ਦਾ ਗੈਂਗਸਟਰ ਬੰਦਾ ਆ ਠੀਕ ਆ ਨਾਲ ਇਹਦੇ ਰਾਹੁਲ ਸ਼ਲੋਸ਼ਨ ਲਗਾਇਆ ਦੁਸ਼ਮਣੇ ਕੋਈ ਵੀ ਨਹੀਂ ਜੀ ਆਪ ਸਾਡੀ ਭੈਣ ਆ ਵਿਆਹੀ ਉਹਦੇ ਹੱਲ ਠੀਕ ਆ ਉਹ ਇੱਥੇ ਹੀ ਗਈ ਉਹਨੂੰ ਲੈਣ ਆਇਆ ਹੈਗਾ ਇੱਥੇ ਨਹੀਂ ਭੇਜਣਾ ਤੁਹਾਡੇ ਪਹਿਲੇ ਲੜ ਕੇ ਗਿਆ ਸਾਡੇ ਨਾਲ ਤੇ ਹੀ ਘੈ ਨਹੀਂ ਭੇਜਣਾ ਇੰਨੀ ਗੱਲੋ ਗੋਲੀਆਂ ਚਲਾਣ ਲਾ ਪਿਆ ਇਟਾਂ ਚਲਾਣ ਲਾ ਪਿਆ ਤੁਸੀਂ ਭੇਜਣਾ ਕਿਉਂ ਨਹੀਂ ਸਾਡੀ ਮੇਰੇ ਕਿਹੜੀ ਜਗ੍ਹਾ ਤੇ ਵਾਈ ਸੀ ਆ ਵੇਖੋ ਨਾਲ ਹੀ ਇਹ ਗੱਲੀ ਤੇ ਰਹਿੰਦਾ ਹੈ ਜੀ ਕਿੰਨੇ ਬੰਦੇ ਸੀ ਵਿਆਂ ਨੂੰ ਉਤਰਾ 11 ਸਾਲ ਹੋ ਗਏ ਹੈ ਜੀ ਪਹਿਲੇ ਵੀ ਝਗੜੇ ਕਰਦਾ ਰਿਹਾ ਜੀ ਬੰਦੇ ਕਿੰਨੇ ਆਏ ਸੀ ਬੰਦੇ 8-10 ਹੈਗੇ ਸੀ ਇਹਦੇ ਨਾਲ ਕਿੰਨੀਆਂ ਗੋਲੀਆਂ ਮਾਰੀ ਉਹਨਾਂ ਨੇ 6 ਗੋਲੀਆਂ ਚਲਾਈਆਂ ਵਾ ਜਿਹਦੇ ਵਿੱਚੋਂ ਦੋ ਮਲੇ ਆ ਖੋਲ ਇੱਕ ਜਿੰਦਾ ਕਾਰਦੋਸ ਮਿਲਿਆ ਜੀ ਕਿਤੇ ਗੋਲੀ ਗਾਲੀ ਲੱਗੀ ਨਹੀਂ ਬਚਾਰਿਆ ਵੇਖੋ ਬਾਕੀ ਉੱਤੇ ਟੈਲੈਂਟ ਰੋਲਾ ਟੁੱਟੀਆਂ ਸਾਰੀਆਂ ਮੋਕੇ ਦੇ ਪੁਲਿਸ ਜੀ ਬਸ ਹਾਂਜੀ ਪਹੁੰਚੀ ਸੀ ਹਾਂਜੀ ਮੋਕੇ ਤੇ ਆਈ ਬੁਲਸ ਜੀ ਕੀ ਨਾਮ ਹੋਦਾ ਜਿਹਨੇ ਬੋਲੀਆਂ ਚਲਾਈਆਂ ਕੀ ਨਾਮ ਰੋਕੀ ਰਾਹੁਲ ਸ਼ਲੋਸ਼ਨ ਢੇਲੀ ਹੀਗਾ ਨਾਲ ਤੇ ਨਾਲ ਬਡਰਾਂ ਦਾ ਸੰਨੀ ਹੀਗਾ ਤੇ ਹੋਰ ਨਾਲ 3-4 ਅਨਬਤਾ ਛੇ ਹੀ ਗਏ ਨਾਲ ਵਿੱਕੀ ਨੇਪਾਲੀ ਹੀਗਾ ਠੀਕ ਹੈ ਜੀ ਹਾਂਜੀ ਇਹ ਸਾਰੀਆਂ ਇਹ 2-4 ਹੀ ਉੱਤੋਂ ਮਾਰੀਆਂ ਆਪਣੇ ਬਚਾਸਤੇ ਬਾਕੀ ਉਹਨੇ ਸਾਰੀਆਂ ਥੱਲੋਂ ਚਲਾਈਆਂ ਹੀ ਗਈਆਂ ਜੀ ਕੀ ਨੂੰ ਕੀ ਕਰਦੇ ਤੁਸੀਂ ਮੰਗਈ ਹੈ ਉਹ ਕਰਦੇ ਆਡਾ ਇਨਸਾਫ ਹੋਇਆ ਢੀ ਭੈਣ ਨੂੰ ਕੁੱਟਦਾ ਰਹਿੰਦਾ ਮਾਰਦਾ ਰਹਿੰਦਾ ਬਾਅਦ ਚ ਚਲੋ ਤੁਹਾਡੀ ਘਰ ਦੀ ਘਰੇਲੂ ਲੜਾਈ ਆ ਤੁਸੀਂ ਆਪ ਚ ਨੇ ਬੇੜੋ ਨਾ ਅਣਬੇੜੋ ਠੀਕ ਹੈ ਨਾ ਸਾਡੇ ਘਰੇ ਆ ਕੇ ਕੁੱਟਣ ਦਾ ਕੀ ਮਤਲਬ ਮੇਰੀਆਂ ਭੈਣਾਂ ਦੋ ਵਿਆਈਆਂ ਉਧਰ ਸਾਈਡ ਤੇ ਉਥੇ ਵੀ ਵੇਖ ਕੇ ਆਓ ਸਾਰੀ ਗੱਡੀ ਭੰਨਤੀ ਆ ਮੁੰਡੇ ਨੂੰ ਕੁੱਟਿਆ ਉਥੇ ਵੀ ਸਾਰੀ ਬਾਰੀ ਤੋੜੀ ਆ ਉਹ ਨਮਿੰਦਰਾ ਕਲੋਨੀ ਚਲੇ ਜਾ ਕੇ ਦਾਤਰ ਮਾਰੇ ਉਹਦੇ ਠੀਕ ਹੈ ਜੀ ਉਹਦੇ ਵੀ ਦਾਤਰ ਮਾਰੇ ਆ ਉਹ ਹੁਣ ਥਾਣੇ ਗਿਆ ਨਹੀਂ ਤੇ ਮੈਂ ਤੁਹਾਨੂੰ ਉਹਦੇ ਵੀ ਵਿਖਾਣਾ ਸੀ ਸਾਰੇ ਉਹਦਾ ਵੀ ਪਰਚਾ ਹੋਇਆ ਹੈ ਜੀ ਠੀਕ ਆ ਉਹਦੇ ਵੀ ਸੱਟਾਂ ਲੱਗੀਆਂ ਵਾ ਭੈਣ ਮੇਰੀ ਦੇ ਵੀ ਲੱਗੀਆਂ ਆ ਭੈਣ ਤੁਹਾਡੀ ਕਿੱਥੇ ਆਉਣ ਭੈਣ ਹੁਣ ਥਾਣੇ ਆ ਜੀ ਹਾਂਜੀ ਪਰਚਾ ਦਰਜ ਕਰਾਣ ਗਏ ਆ ਜੀ ਇਹਨੂੰ ਨਾ ਇਹਨੇ ਮੇਰੀ ਕੁੜੀ ਲੈ ਜਾ ਕੇ ਮਗਮਪੂਰੇ ਸੇ ਜਾਲੀ ਤੋੜ ਕੇ ਉਹ ਜੀ ਜਾਲੀ ਲੱਗੀ ਸੀ ਜਾਲੀ ਤੋੜ ਕੇ ਜਾਲੀ ਤੋੜ ਕੇ ਉਹਨੇ ਮੇਰੇ ਪੁੱਤਰ ਆ ਹੈਗਾ ਉਹਨੂੰ ਕਿਟਨਾਪ ਕਰਕੇ ਤੇ ਮਿੰਦਰਾ ਕਲੋਨੀ 'ਚ ਮਾਰਿਆ ਉਹਨਾਂ ਦੇ ਘਰ ਕੈਮਰਾ ਲੱਗੀ ਸੀ ਉਹ ਮਾਰਦਾ ਸੀ ਤੇ ਗੋਲੀਆਂ ਵੀ ਸੀ ਪਿਸਤੌਲ ਕਹਿੰਦਾ ਮੈਨੂੰ ਪੂਪੂ ਨਾ ਮਾਰ ਮੈਨੂੰ ਪੂਪੂ ਨਾ ਮਾਰ ਗੋਲੀਆਂ ਕਿੱਥੇ ਚਲਈਆਂ ਕਿੰਨੇ ਬੰਦੇ ਆਏ 8-10 ਬੰਦੇ ਅੱਧ ਮਤਲ ਅੱਛਾ ਹੈਗੇ ਐਨਾ ਬੰਦੇ ਬਸ ਤੇ ਇਹਨੇ ਮਿੰਦਰਾ ਕਲੋਨੀ 'ਚ ਜਾ ਕੇ ਪੁੱਤਰਾ ਹੈ ਦਾ 13 ਸਾਲ ਦਾ ਕੀ ਮੰਗ ਕਰਦੇ ਜਾਂਦੇ ਮੰਗ ਕਰਦੇ ਤੇ ਦੇਖੋ ਬੱਚੇ ਕਿਟਨਾਪ ਕਰਕੇ ਲੈ ਗਏ ਮਾਰਦਾ ਹੈ ਇੱਕ ਇਹ ਹੈਂਡੀਕੈਪ ਜੋ ਮੇਰਾ ਇੱਕ ਵੱਡਾ ਮੁੰਡਾ ਤੇ ਕਹਿੰਦਾ ਉਹਨੂੰ ਮਾਰ ਦੇਣਾ ਵੱਡੀ ਗਈ ਹੈ ਜੀ ਇੱਕ ਇੱਕ ਕਰਕੇ ਵੱਡੀ ਗਈ ਜੀ ਉਹਨੇ ਉਹ ਵੱਡਾ ਮੁੰਡਾ ਮੇਰਾ ਹੈਗਾ ਹਾਂ ਉਹ ਆਟੋ ਚਲਾਉਂਦਾ ਜੀ ਉਹਨੂੰ ਲੱਭਦਾ ਉਹਨੂੰ ਲੱਭਦਾ ਪਿਆਜ ਹੁ ਮਾਰਨ ਵਾਸਤੇ ਕਹਿੰਦਾ ਇਹਨੂੰ ਜਾਨੂ ਮਾਰ ਦੇਣਾ ਦੇਖੋ ਮੇਰੇ ਪੁਲਿਸ ਨੂੰ ਕਿਹਾ ਹਾਂਜੀ ਹਾਂਜੀ ਸਭ ਸਭ ਉਹਨਾਂ ਨੂੰ ਦੱਸਿਆ ਹੈਗਾ ਕੀ ਮੰ ਕੀ ਕਰਦੇ ਪਰ ਮੰਗ ਇਹੋ ਕਰਦੇ ਇਹਨੂੰ ਇਨਸਾਫ ਮਿਲਣਾ ਚਾਹੀਦਾ ਇਹਨੂੰ ਸਜ਼ਾ ਦੇਵੋ ਕੀ ਗੱਲ ਹੋਈ ਸਾਰੀ ਅਮਕੇ ਸਭ ਦਸ਼ਮੀਸ਼ਾ ਨਗਰ 49 ਗਲੀ ਮੇਰੇ ਘਰ ਵਾਲੇ ਨੂੰ ਵੀ ਕੁੱਟ ਕੇ ਗਏ ਆਸੀ ਪਾ ਕੇ ਗਏ ਦਾਤ ਰੈਣਾ ਮੇਰੀ ਸੱਸ ਨੂੰ ਵੀ ਕੁੱਟਿਆ ਵਾ ਮੇਰੇ ਵੀ ਮੱਥੇ 'ਤੇ ਮਾਰ ਕੇ ਗਏ ਪੀਸਣ ਦਾ ਕੇ ਬੈਕਸਾਈਡ ਮਾਰ ਸੀ ਇਹ ਕੀ ਕਹਿੰਦੇ ਸੀ ਕੀ ਮਸਲਾ ਕੀ ਸੀ ਅਸਲਾ ਹੀ ਮਨਾਨ ਦੇ ਕੋਟ ਮਾਰ ਕਰਦੇ ਸੀ ਤੇ ਇੱਧਰ ਵੀ ਆ ਗਏ ਨੇ ਇਸ ਕਰਕੇ ਇੱਧਰ ਵੀ ਕੋਟ ਮਾਰ ਕੇ ਤੇ ਨੰਨਾਵਾਲੇ ਵੀ ਕੀਤੀ ਮੇਰੇ ਫੇਕੇ ਵੀ ਗਏ ਮੇਰੇ ਡੈਡੀ ਦੇ ਮੱਥੇ ਦੇ ਉੱਪਰ ਸਟੋਰ ਰੱਖ ਕੇ ਮੇਰੇ ਪਾਪਾ ਨੇ ਵੀ ਕੋਟ ਮਾਰ ਕੀਤੀ ਆ ਤੇ ਵੱਡੇ ਵੀਰ ਨੇ ਵੀ ਕੀਤੀ ਸਟੋਰ ਰੱਖ ਕੇ ਕਹਿੰਦੇ ਵੀ ਉਹ ਗੰਦੇ ਹੀ ਤੁਹਾਡੀ ਕੁੜੀ ਗਲਤ ਕੰਮ ਕਰਦੀ ਹੈ ਮੇਰੇ ਨਾਲ ਮਾਰਾ ਚੰਗਾ ਕਰਦੀ ਹੈ ਕਿ ਉਹਨੂੰ ਪਤਾ ਹੀ ਮੈਂ ਤਾਂ ਕਹਿਣਾ ਹੀ ਪਿਓ ਨੂੰ ਕਿ ਉਹ ਮੈਨੂੰ ਜਾ ਕੇ ਟਾਡੇ ਬਾਰੇ ਹਾਂਜੀ ਮੇਰੇ ਬਾਰੇ ਤਾਂ ਕੋਈ ਚੋਸ ਹੁੰਦਾ ਨਹੀਂ ਤੀ ਬਾਰੇ ਮਹਾਰਾਜੰ ਦਾ ਕੰਮ ਮੈਨੂੰ ਤੀ ਨਗਰੀ ਮੈਨੂੰ ਇਦਾਂ ਦੇ ਇਲਜ਼ਾਮ ਲੰਮਦਾ ਮਾਰੇ ਜੰਗੀ ਕੋਈ ਸੁਨੇਗਾ ਅੱਜ ਆ ਕੇ ਡੁੱਟਾ ਵੀ ਐਨ ਗਲੀ ਦੇ ਵਿੱਚ ਅੱਜ ਜਾਣ ਕੇ ਗੋਲੀਆਂ ਚਲਾਈਆਂ 5-6 ਗੋਲੀਆਂ ਚਲਾਈਆਂ 7-8 ਮੁੰਡੇ ਆਏ ਸੀ ਨਾਲ ਇੱਟਾਂ ਆਪਾਂ ਵੀ ਮਾਰੀਆਂ ਉਹਨਾਂ ਨੇ ਜ਼ਿਆਦੀ ਇੱਟਾਂ ਮਾਰੀਆਂ ਵਾ ਮੁੜ ਕੇ ਮੇਰੇ ਘਰ ਵਾਲੇ ਨੇ ਨਹੀਂ ਬਚਾਅ ਹੋ ਗਿਆ ਅਸੀਂ ਪਾਰੀ ਬੰਦ ਕਰਦੇ ਕਿੰਨੇ ਬੰਦੇ ਆਏ ਸੀ ਟੋਟਲ 8-9 ਮੁੰਡੇ ਆ ਗਏ ਇਸ ਨਾਲ ਸਰੋਚਨ ਰਾਹੁਲ ਅਦਨੇਸ਼ੀ ਤੇ ਨੇਪਾਲੀ ਪੁੰਡਾ ਨਹੀਂ ਪੁੰਡਾ ਸਨੀਤਰੀ ਵੀ ਸਾਥ ਚੋਪੜਾ ਪ੍ਰਸ਼ਾਸਕਾਂ ਕੋਲ ਕੀ ਮੰਗਦੇ ਹੋ ਮੰਗੇ ਹੀ ਕਰਦੇ ਐ ਨੂੰ ਸੱਤ ਸੱਤ ਸਹਯਾ ਦਿੱਤੀ ਜਾਵੇ ਜਿਹੜਾ ਸਾਡੇ ਨਾਲ ਮਾੜਾ ਚੰਗਾ ਕੰਮ ਕਰਦਾ ਇਲਜ਼ਾਮ ਲਾਉਂਦਾ ਸਾਡੇ 'ਚ ਆਉਣ ਵਾਲਾ ਆਲ ਸਿਟੀ ਕਿਵੇਂ ਟੁੱਟੀ ਘਰ ਦੇ ਅੰਦਰ ਵੜ ਕੇ ਡਾਕਟਰਾਂ ਦੇ ਥੋੜੀ ਉਹਨੇ ਸਿੜੀ ਆਪਾਂ ਦੇ ਕਾ ਚਲੋ ਉਤਰਾ ਇਹਦਾ ਆਪਾਂ ਬੂਹਾ ਖੋਲਤਾ ਪਰ ਉਹ ਪਿੱਛੋਂ ਮੁੰਡੇ ਲੈ ਕੇ ਆ ਰਹੇ ਪਹਿਲੇ ਥਿਆਰ ਬੰਦੀ ਨਾਲ ਲੈ ਕੇ ਆਏ ਥਿਆਰ ਵਗੈਰਾ ਹਾਂਗੇ ਥਿਆਰ ਨਾਲ ਲੈ ਕੇ ਆਏ ਜਿਵੇਂ ਮੇਰੇ ਪੇਕੇ ਗਏ ਆ ਨਾ ਉਦੋਂ ਪਿਸਟਲ ਲੈ ਕੇ ਗਏ ਕਿੰਨੇ ਫਾਇਰ ਕੱਢੇ ਗਏ ਉਹਨਾਂ ਨੇ ਪੰਜ 6 ਫਾਇਰ ਕੱਢੇ ਉਹਨਾਂ ਵੱਲ ਨਹੀਂ ਟੱਕੇ ਮੇਰੇ ਵੱਲ ਫਾਇਰ ਮੁਕੇ ਦੇ ਪੁਲਿਸ ਪਹੁੰਚੀ ਹਾਂਜੀ ਕੀ ਪੁਲਿਸ ਨੇ ਕੀ ਆਸ਼ਾ ਕੋਲ ਆਇਆ ਅੱਜ ਪਹੁੰਚੀ ਹੈ ਅੱਜ ਪਹੁੰਚੀ ਹੈ ਉਧਰ ਪੁਲਿਸ ਨਹੀਂ ਹੈ ਸੀਸੀਟੀਵੀ ਕੋਈ ਆਇਆ ਪਹਿਲੇ ਪੁਲਿਸ ਕਾਰਵਾਈ ਨਹੀਂ ਕਰ ਵਹੀ ਘਰੋਂ ਚਲੀ ਚੁੱਕੀ ਸੀ ਸੀਸੀਟੀਵੀ ਹੈ ਇਹ ਹਾਂਜੀ ਕੋਈ ਸੀਸੀਟੀਵੀ ਕੈਮਰਾ ਲੱਗੇ ਹਾਂਜੀ ਮੋਹਰੀ ਵੀਡੀਓ ਵੀ ਬਣੀ ਹੋਈ ਆ ਕੰਪਲੇਂਟ ਆਈ ਆ ਵੈਰੀਫਾਈ ਕਰ ਰਹੇ ਆ ਵੈਰੀਫਾਈ ਕਰਕੇ ਅਕਮਲ ਰਿਜਰਡ ਕਰਦੇ ਆ ਅਗਲੀ ਕਾਰਵਾਈ ਸ਼ੁਰੂ ਕਰਦੇ ਆ ਸਰ ਕਿੰਨੇ ਗੋੜੀ ਚਲਾਈ ਕੋਈ ਨਾਮ ਪਤਾ ਲੱਗਿਆ ਹਾਂਜੀ ਇਹਦਾ ਨਾਮ ਪਤਾ ਲੱਗਿਆ ਜੀ ਉਹਦੀ ਇਹਨਾਂ ਦੋਨਾਂ ਮੀਆਂ ਬੀਬੀ ਦਾ ਝਗੜਾ ਹੈ ਠੀਕ ਹੈ ਜੀ ਹੱਲੇ ਵੀ ਇਹ ਲੜਕੀ ਦਾ ਨਾਮ ਤੇ ਵਿਸ਼ਾਲ ਚੋਪੜਾ ਤੇ ਲੀਸ ਰੋਕੀ ਹੈ ਲੜਕੇ ਦਾ ਨਾਮ ਹੈ ਜੀ ਵੈਰੀਫਾਈਡ ਹੈ ਅਰਚਾ ਦੇ ਕੇ ਤੇ ਅਪਲੀਕੇਸ਼ਨ ਜਾਰੀ ਹੋ। ਸਰ ਤੁਹਾਡੀਆਂ ਟੀਮਾਂ ਹੁਣ ਵੀ ਮੁਕੇ ਦੇ ਗਲੀ ਦੇ ਵਿੱਚ ਹੈਗੀਆਂ ਕੋਈ ਪੋਲ ਮਿਲੇ ਹੋਰ ਕੋਰੀਆਂ ਦੇ। ਹਾਂਜੀ ਮਿਲੇ ਜੀ। ਦੋ ਪੋਲ ਮਿਲੇ ਆ। ਫਲਾਈਟ ਆਡਿਸ ਹੋ ਗਿਆ। ਤੇ ਮੁਕੇ ਦੇ ਕੀ ਕਾਰਗਰ ਕੀਤੇ ਜਾ ਰਿਹਾ ਸਰ? ਅ ਅਰਚਾ ਦਰਜ ਕਰ ਰਹੇ ਜੀ। ਕਦਮਾ ਦਰਜ ਕਰਕੇ ਅਪਲੀਕੇਸ਼ਨ ਜਾਰੀ ਸ਼ੁਰੂ ਕਰ।